ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੰਡੀਗੜ੍ਹ ਦੌਰੇ ਤੇ ਨੇ, ਜਿਸ ਕਾਰਨ ਚੰਡੀਗੜ੍ਹ ਦੇ ਵੱਖ-ਵੱਖ ਥਾਵਾਂ ਉੱਤੇ ਨਾਕਾਬੰਦੀ ਕੀਤੀ ਗਈ ਹੈ ਤੇ ਆਉਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਧਿਕਾਰੀ, ਡੀਐਸਪੀਜ਼, ਇੰਸਪੈਕਟਰ ਅਤੇ ਸਾਰਿਆਂ ਨੂੰ ਹਾਈ ਅਲਰਟ ਤੇ ਰੱਖਿਆ ਹੋਇਆ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਯਾਨੀ ਕਿ ਤਿੰਨ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਹੋਣਗੇ। ਇਹਨੂੰ ਲੈ ਕੇ ਜਿਹੜਾ ਹੈ ਚੱਪੇ ਚੱਪੇ ਤੇ ਜਿਹੜੀ ਹੈ ਸੁਰੱਖਿਆ ਜਿਹੜੀ ਹੈ ਕੀਤੀ ਗਈ ਹੈ। ਜਗ੍ਹਾ ਜਗ੍ਹਾ ਜਿਹੜੇ ਨੇ ਨਾਕਾਬੰਦੀ ਜਿਹੜੀ ਹੈ ਕੀਤੀ ਗਈ ਹੈ। ਜਿਹੜੇ ਆਉਣ ਜਾਣ ਵਾਲੇ ਲੋਕ ਹੈ, ਉਹਨਾਂ ਦੀ ਗੱਡੀਆਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਪੁਲਿਸ ਅਕਸਰ ਹੀ ਜਿਹੜੀ ਹੈ ਸੁਰੱਖਿਆ ਨੂੰ ਲੈ ਕੇ ਵੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਹਿਮਾਚਲ ਨੰਬਰ ਗੱਡੀ ਹੈ, ਉਹਦੀ ਚੈਕਿੰਗ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ। ਅਗਰ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇੱਥੇ ਇੱਥੇ ਦੀ ਗੱਲ ਕਰੀਏ ਤੇ ਸੈਕਟਰ ਸਤਾਈ ਤੇ ਅਠਾਈ ਦੀ ਡਿਵਾਈਡਿੰਗ ਰੋਡ ਹੈ, ਛੱਬੀ ਦਾ ਥਾਣਾ ਜ਼ਰੂਰ ਲੱਗਦਾ ਹੈ ਤੇ ਪੂਰੇ ਇਸ ਏਰੀਏ ਦੇ ਵਿੱਚ ਜਿਹੜੀ ਹੈ ਜਗ੍ਹਾ ਜਗ੍ਹਾ ਤੇ ਇਸੇ ਤਰ੍ਹਾਂ ਤੁਹਾਨੂੰ ਜਿਹੜੀ ਹੈ ਚੈਕਿੰਗ ਜਿਹੜੀ ਹੈ ਮਿਲੂਗੀ, ਕਿਉਂਕਿ ਵੀਵੀਆਈਪੀ ਮੂਵਮੈਂਟ ਜਿਹੜੀ ਹੈ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਰਹਿਣ ਵਾਲੀ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਤੇ ਅਮਿਤ ਸ਼ਾਹ ਹੋਰਾਂ ਦਾ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਦੌਰਾ ਹੈ ਤੇ ਉਹਦੇ ਚੱਲਦੇ ਜਿਹੜੀ ਇੱਕ ਸਖਤਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਕਿਉਂਕਿ ਅਗਰ ਸੈਕਟਰ ਛੱਬੀ ਦੀ ਗੱਲ ਕਰੀਏ, ਸੈਕਟਰ ਛੱਬੀ ਤੋਂ ਹੁੰਦੇ ਹੋਏ ਜਿਹੜਾ ਹੈ ਉਹ ਜਿਹੜਾ ਗਵਰਨਰ ਆਪਣਾ ਗਵਰਨਰ ਹਾਊਸ ਹੈ, ਉੱਥੇ ਹੀ ਉਹ ਰੁਕਣਗੇ। ਪੂਰੀ ਗੱਡੀਆਂ ਦੀ ਜਿਹੜੀ ਹੈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਡਿੱਗੀਆਂ ਖੋਲ੍ਹ ਕੇ ਜਿਹੜੀ ਹੈ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਸੈਕਟਰ ਛੱਬੀ ਦੇ ਵਿੱਚ ਹੀ ਉਹਨਾਂ ਨੇ ਜਿਹੜਾ ਹੈ ਅਗਰ ਗੱਲ ਕਰੀਏ ਤੇ ਸੈਕਟਰ ਛੱਬੀ ਤੋਂ ਹੋ ਕੇ ਆਪਣਾ ਗਵਰਨਰ ਹਾਊਸ ਦੇ ਵਿੱਚ ਰੁਕਣਗੇ, ਕਿਉਂਕਿ ਗਵਰਨਰ ਹਾਊਸ ਦੇ ਵਿੱਚ ਹੀ ਉਹਨਾਂ ਨੇ ਰਹਿਣਾ ਹੈ। ਸੈਕਟਰ ਛੱਬੀ ਦੀ ਅਗਰ ਅਸੀਂ ਗੱਲ ਕਰੀਏ ਤੇ ਕੁਝ ਦਿਨ ਪਹਿਲਾਂ ਜਿਸ ਤਰ੍ਹਾਂ ਬਲਾਸਟ ਹੋਇਆ ਸੀਗਾ, ਹਾਲਾਂਕਿ ਪੂਰੀ ਬਲਾਸਟ ਦੀ ਜਿਹੜੀ ਹੈ ਜ਼ਿੰਮੇਵਾਰੀ ਵੀ ਜ਼ਰੂਰ ਲੈ ਲਿੱਤੀ ਗਈ ਸੀਗੀ। ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਸਖਤਾਈ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਗੱਡੀਆਂ ਦੀ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਆਉਣ ਜਾਣ ਵਾਲੇ ਜਿਹੜੇ ਲੋਕ ਹੈ, ਉਹਨਾਂ ਤੋਂ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਥੇ ਜਾਣਾ ਹੈ, ਕਿਉਂਕਿ ਵੀਵੀਆਈਪੀ ਮੂਵਮੈਂਟ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਚੰਡੀਗੜ੍ਹ ਦੇ ਵਿੱਚ। ਤੇ ਅਸੀਂ ਸਾਫ਼ ਤੌਰ ਤੇ ਕਹਿ ਸਕਦੇ ਹਾਂ, ਚੰਡੀਗੜ੍ਹ ਪੁਲਿਸ ਅਕਸਰ ਹੀ ਜਿਹੜੀ ਹੈ ਸੁਰੱਖਿਆ ਨੂੰ ਲੈ ਕੇ ਜਿਹੜੀ ਹੈ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਕੱਲ ਚੰਡੀਗੜ੍ਹ ਦੇ ਵਿੱਚ ਹੋਣਗੇ ਤੇ ਇੱਥੇ ਜਿਹੜੀ ਹੈ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਜਿਹੜੀ ਹੈ ਪੂਰੀ ਜਾਣਕਾਰੀ ਜਿਹੜੀ ਹੈ ਲਿੱਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਦੀ ਗੱਡੀ ਹੈ, ਹਿਮਾਚਲ ਨੰਬਰ ਗੱਡੀ ਹੈ, ਰੋਕਿਆ ਜਾ ਰਿਹਾ ਹੈ, ਪੂਰੇ ਪੁੱਛਿਆ ਜਾ ਰਿਹਾ ਹੈ ਕਿ ਕਿੱਥੋਂ ਆਏ ਹੋ, ਕਿੱਥੇ ਤੁਸੀਂ ਜਾਣਾ ਹੈ, ਕਿਉਂਕਿ ਵੀਵੀਆਈਪੀਜ਼ ਦੌਰੇ ਜਿਹੜੇ ਨੇ ਰਹਿਣ ਵਾਲੇ ਹੈ। ਇਹੀ ਇਹੀ ਨਜ਼ਾਰਾ ਜਿਹੜਾ ਹੈ ਤੁਹਾਨੂੰ ਚੰਡੀਗੜ੍ਹ ਦੀ ਵੱਖ-ਵੱਖ ਸੜਕਾਂ ਤੇ ਵੀ ਤੁਹਾਨੂੰ ਇਸੇ ਤਰ੍ਹਾਂ ਦੇਖਣ ਨੂੰ ਮਿਲੇਗਾ। ਚੰਡੀਗੜ੍ਹ ਦੇ ਅਗਰ ਅਸੀਂ ਅਲੱਗ-ਅਲੱਗ ਏਰੀਆ ਦੀ ਗੱਲ ਕਰੀਏ, ਕਿਉਂਕਿ ਪੈਕ ਦੇ ਵਿੱਚ ਉਹਨਾਂ ਨੇ ਆਉਣਾ ਹੈ ਤੇ ਪੈਕ ਦੇ ਵਿੱਚ ਪੂਰੀ ਉਸ ਏਰੀਏ ਨੂੰ ਜਿਹੜਾ ਹੈ ਛਾਵਨੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਚੱਪੇ ਚੱਪੇ ਤੇ ਜਿਹੜੀ ਹੈ ਪੁਲਿਸ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ ਤੇ ਇਸੇ ਤਰ੍ਹਾਂ ਜਿਹੜੇ ਨੇ ਨਾਕੇ ਲਗਾਏ ਹੋਏ ਨੇ। ਨਾਕੇ ਦੇ ਵਿੱਚ ਜਿਹੜੇ ਵੀ ਆਉਣ ਜਾਣ ਵਾਲੇ ਲੋਕ ਹੈ, ਉਹਨਾਂ ਨੂੰ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਥੇ ਜਾਣਾ ਹੈ, ਕਿਉਂਕਿ ਕੱਲ ਔਰ ਅੱਜ ਦੀ ਅਗਰ ਅਸੀਂ ਗੱਲ ਕਰੀਏ ਤੇ ਦੋ ਦਿਨ ਖਾਸ ਕਰ ਜਿਹੜਾ ਹੈ ਇਹ ਪੂਰਾ ਏਰੀਆ ਜਿਹੜਾ ਹੈ, ਇਸ ਏਰੀਆ ਦੇ ਵਿੱਚ ਚੱਪੇ ਚੱਪੇ ਤੇ ਪੁਲਿਸ ਲਗਾਈ ਗਈ ਹੈ। ਚਾਹੇ ਕੋਈ ਲੋਕਲ ਰੈਜ਼ੀਡੈਂਸ ਵੀ ਹੈ, ਉਹਨਾਂ ਦੀ ਗੱਡੀਆਂ ਨੂੰ ਵੀ ਰੋਕ ਕੇ ਜਿਹੜਾ ਹੈ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਰਾਜ ਭਵਨ ਰਹਿਣਗੇ, ਉਸੇ ਮਾਰਗ ਤੋਂ ਹੁੰਦੇ ਹੋਏ ਕੱਲ ਜਿਹੜਾ ਹੈ ਉਹ ਪੈਕ ਦੇ ਵਿੱਚ ਜਿਹੜਾ ਹੈ ਕਾਰਜਕ੍ਰਮ ਨੂੰ ਸੰਬੋਧਿਤ ਦੇ ਵਿੱਚ ਹੋਣਗੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਜਿਹੜੀਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਤਿੰਨ ਦਸੰਬਰ ਦਾ ਚੰਡੀਗੜ੍ਹ ਦੇ ਵਿੱਚ ਦੌਰਾ ਰਹੇਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਪਹੁੰਚਣਗੇ ਤੇ ਅਮਿਤ ਸ਼ਾਹ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਹੋਣਗੇ। ਹਾਲਾਂਕਿ ਵੀਵੀਆਈਪੀਸ ਰੂਟ ਜਿਹੜੇ ਹੈ ਰਹਿਣ ਵਾਲੇ ਨੇ, ਵੀਵੀਆਈਪੀਸ ਗਤੀਵਿਧੀ ਜਿਹੜੀ ਹੈ ਦੋ ਦਿਨ ਦੇਖਣ ਨੂੰ ਮਿਲੇਗੀ ਤੇ ਚੰਡੀਗੜ੍ਹ ਪੁਲਿਸ ਵੱਲੋਂ ਵੀ ਜਿਹੜੇ ਨੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਕਿ ਸੈਕਟਰ ਸਤਾਈ ਤੇ ਅਠਾਈ ਦੀ ਅਗਰ ਡਿਵਾਈਡਿੰਗ ਰੋਡ ਦੀ ਗੱਲ ਕੀਤੀ ਜਾਵੇ, ਉੱਥੇ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਚੰਡੀਗੜ੍ਹ ਪੁਲਿਸ ਵੱਲੋਂ ਕੀਤੇ ਗਏ ਨੇ। ਜਗ੍ਹਾ ਜਗ੍ਹਾ ਜਿਹੜੀ ਹੈ ਨਾਕਾਬੰਦੀ ਜਿਹੜੀ ਕੀਤੀ ਗਈ ਹੈ। ਉਸ ਤੋਂ ਬਾਅਦ ਅਗਰ ਪੈਕ ਰੋਡ ਦੀ ਗੱਲ ਕਰੀਏ, ਕਿਉਂਕਿ ਗਵਰਨਰ ਹਾਊਸ ਤੋਂ ਹੁੰਦੇ ਹੋਏ ਪੈਕ ਰੋਡ ਪੈਕ ਰੋਡ ਤੋਂ ਜਿਹੜਾ ਹੈ ਜਾਂਦੇ ਹੋਏ ਪੈਕ ਦੇ ਵਿੱਚ ਜਾਣਗੇ। ਪੈਕ ਦੇ ਵਿੱਚ ਜਿਹੜਾ ਕਾਰਜਕ੍ਰਮ ਹੈ, ਇਸ ਇਸ ਰੋਡ ਤੇ ਵੀ ਚੱਪੇ ਚੱਪੇ ਤੇ ਪੁਲਿਸ ਨੇ ਜਿਹੜੇ ਨੇ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਹੋਏ ਨੇ। ਜਗ੍ਹਾ ਜਗ੍ਹਾ ਬੋਰਡ ਜਿਹੜੇ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ। ਹਾਰਦਿਕ ਅਭਿਨੰਦਨ ਜਿਹੜਾ ਹੈ ਕਰਦੇ ਦਿਖਾਈ ਦੇ ਰਿਹਾ ਹੈ ਚੰਡੀਗੜ੍ਹ ਪ੍ਰਸ਼ਾਸਨ ਸ਼੍ਰੀ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਦਾ। ਉਸ ਤੋਂ ਬਾਅਦ ਅਗਰ ਗੱਲ ਕਰੀਏ ਅਮਿਤ ਸ਼ਾਹ ਹੋਰਾਂ ਦੀ, ਤੇ ਉਹਨਾਂ ਦਾ ਵੀ ਜਿਹੜਾ ਹੈ ਅਭਿਨੰਦਨ ਜਿਹੜਾ ਹੈ ਕਰਦੇ ਹੋਏ ਦਿਖਾਈ ਦੇ ਰਹੇ ਨੇ। ਜਗ੍ਹਾ ਜਗ੍ਹਾ ਤੇ ਜਿਹੜੀ ਹੈ ਤੁਹਾਨੂੰ ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ। ਚੱਪੇ ਚੱਪੇ ਤੇ ਚੰਡੀਗੜ੍ਹ ਪੁਲਿਸ ਵੀ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਪੁਲਿਸ ਦੀ ਅਗਰ ਗੱਲ ਕਰੀਏ ਤੇ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਸਿਕਿਉਰਿਟੀ ਨੂੰ ਲੈ ਕੇ ਅਗਰ ਗੱਲ ਕਰੀਏ ਤੇ ਅਕਸਰ ਚੰਡੀਗੜ੍ਹ ਪੁਲਿਸ ਜਿਹੜੀ ਹੈ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਕਿ ਸਿਕਿਉਰਿਟੀ ਕਾਫੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਕਾਨੂੰਨ ਵਿਵਸਥਾ ਨੂੰ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਹੈ ਕਾਇਮ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜਿਹੜਾ ਤੁਸੀਂ ਜਿਹੜਾ ਰਸਤਾ ਦੇਖ ਰਹੇ ਹੋ, ਗਵਰਨਰ ਹਾਊਸ ਤੋਂ ਇਹ ਹੁੰਦਾ ਹੋਇਆ ਪੈਕ ਦੇ ਵਿੱਚ ਜਾਏਗਾ, ਇਹਨੂੰ ਪੈਕ ਰੋਡ ਵੀ ਕਹਿ ਸਕਦੇ ਹਾਂ। ਤੇ ਤਸਵੀਰਾਂ ਦੇ ਦੋਨੋਂ ਸਾਈਡ ਜਿਹੜੇ ਨੇ ਤੁਹਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਬੋਰਡ ਦੇਖਣ ਨੂੰ ਮਿਲਣਗੇ, ਅਮਿਤ ਸ਼ਾਹ ਹੋਰਾਂ ਦੇ ਬੋਰਡ ਦੇਖਣ ਨੂੰ ਮਿਲਣਗੇ। ਤੇ ਚੱਪੇ ਚੱਪੇ ਤੇ ਜਿਹੜੀ ਹੈ ਪੁਲਿਸ ਜਿਹੜੀ ਹੈ ਬਿਲਕੁਲ ਜ਼ਰੂਰ ਖੜੀ ਹੈ, ਕਿਉਂਕਿ ਵੀਵੀਆਈਪੀ ਜਿਹੜੇ ਨਾ ਮੂਵਮੈਂਟ ਜਿਹੜੀ ਹੈ ਦੋ ਦਿਨ ਚੰਡੀਗੜ੍ਹ ਦੇ ਵਿੱਚ ਰਹਿਣ ਵਾਲੀ ਹੈ। ਤੇ ਇਹਦੇ ਚਲਦੇ ਪੂਰਾ ਜਿਹੜਾ ਹੈ ਇੱਥੇ ਸਖਤਾਈ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅਗਰ ਸੈਕਟਰ ਛੱਬੀ ਦੀ ਗੱਲ ਕਰੀਏ ਤੇ ਕੁਝ ਦਿਨ ਪਹਿਲਾਂ ਬੰਬ ਬਲਾਸਟ ਜਿਹੜਾ ਹੈ ਸੈਕਟਰ ਛੱਬੀ ਦੇ ਬਾਹਰ ਕੀਤਾ ਗਿਆ ਸੀਗਾ। ਇੱਕ ਡਿਸਕ ਸੀਗਾ, ਉਹਦੇ ਬਾਹਰ ਜਿਹੜਾ ਹੈ ਇੱਕ ਬਲਾਸਟ ਹੋਇਆ ਸੀਗਾ ਤੇ ਉਸ ਤੋਂ ਬਾਅਦ ਕਾਫੀ ਸਵਾਲ ਜਿਹੜੇ ਨੇ ਚੰਡੀਗੜ੍ਹ ਪੁਲਿਸ ਤੇ ਖੜੇ ਹੋਏ ਸੀਗੇ ਕਿ ਚੰਡੀਗੜ੍ਹ ਪੁਲਿਸ ਦੀ ਜਿਹੜੀ ਹੈ ਸੁਰੱਖਿਆ ਕਿੱਥੇ ਹੈ, ਕਿਉਂਕਿ ਕੁਝ ਦਿਨ ਬਾਅਦ ਜਿਹੜਾ ਸੀਗਾ ਵੀਵੀਆਈਪੀ ਮੂਵਮੈਂਟ ਸੀਗੀ ਤੇ ਉਸ ਤੋਂ ਪਹਿਲਾਂ ਇੰਨਾ ਵੱਡਾ ਹਾਦਸਾ ਹੋਣਾ, ਹਾਲਾਂਕਿ ਜ਼ਿੰਮੇਵਾਰੀ ਹੈ ਜ਼ਰੂਰ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਲੈ ਲਿੱਤੀ ਗਈ ਸੀਗੀ, ਮਗਰ ਅਸੀਂ ਵੀਵੀਆਈਪੀ ਮੂਵਮੈਂਟ ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ ਤੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੋਈ ਚੂਕ ਨਾ ਹੋਵੇ, ਜਿਹਨੂੰ ਲੈ ਕੇ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਤੇ ਤਸਵੀਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੀ ਮੁਸਤੈਦ ਜਿਹੜੀ ਹੈ ਦੇਖ ਦੇਖਣ ਨੂੰ ਮਿਲ ਰਹੀ ਹੈ। ਤੇ ਕੱਲ੍ਹ ਜਿਹੜਾ ਹੈ ਯਾਨੀ ਕਿ ਤਿੰਨ ਦਸੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਹੋਣਗੇ। ਕਈ ਚੀਜ਼ਾਂ ਨੂੰ ਦਾ ਉਦਘਾਟਨ ਵੀ ਹੋਵੇਗਾ ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈ ਸੁਰੱਖਿਆ ਵੀ ਜਿਹੜੀ ਹੈ ਕਿ ਸੁਰੱਖਿਆ ਦੇ ਵਿੱਚ ਕੋਈ ਲੈਪਸ ਨਾ ਹੋਵੇ, ਉਹਨੂੰ ਲੈ ਕੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਡੀਐਸਪੀਜ਼ ਦੀ ਗੱਲ ਕੀਤੀ ਜਾਵੇ, ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਆ ਉਹਨਾਂ ਦੀ ਗੱਲ ਕੀਤੀ ਜਾਵੇ, ਚਾਹੇ ਐਸਐਚਓਜ਼ ਦੀ ਗੱਲ ਕੀਤੀ ਜਾਵੇ, ਚਾਹੇ ਐਸਐਸਪੀ ਦੀ ਗੱਲ ਕਰੀਏ, ਚਾਹੇ ਅੰਨਿ ਅਧਿਕਾਰੀਆਂ ਦੀ ਗੱਲ ਕਰੀਏ, ਸਾਰੇ ਹੀ ਜਿਹੜੇ ਨੇ ਡਿਊਟੀ ਤੇ ਲੱਗੇ ਹੋਏ ਨੇ ਤੇ ਆਪਣਾ ਸੁਰੱਖਿਆ ਜਿਹੜੀ ਹੈ ਪੂਰੀ ਇੰਤਜ਼ਾਮ ਜਿਹੜਾ ਹੈ ਸੁਰੱਖਿਆ ਦਾ ਕਰ ਲਿੱਤਾ ਗਿਆ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਤੇ ਸੁਨੀਲ ਦੇ ਨਾਲ A N B news ਲਈ ਅਮਿਤ ਸੇਠੀ ਦੀ ਰਿਪੋਰਟ।